ਮੇਰਾ ਨਾਮ ਜੀ ਨਿਸ਼ਾ ਹੈ।
ਹਾਂਜੀ ਮੈਡਮ, ਹੋਇਆ ਕੀ ਹੈ ਤੇ ਕੋਠੀ ਨੰਬਰ ਕਿੰਨਾ ਆਪਣਾ?
ਆਪਣਾ ਕੋਠੀ ਨੰਬਰ ਦੋ ਸੌ ਪਚਾਸੀ, ਮਾਡਲ ਟਾਊਨ ਫੇਸ ਇੱਕ।
ਜੀ। ਤੇ ਹੋਇਆ ਕੀ ਹੈ ਮੈਡਮ?
ਅਸੀਂ ਤਾਂ ਬਈ ਇੱਥੇ ਬੈਠੇ ਸੀ ਆਰਾਮ ਨਾਲ, ਸਾਨੂੰ ਤਾਂ ਖੜਕੇ ਦੀ ਆਵਾਜ਼ ਆਈ ਪਿੱਛੇ ਵੀ ਕੁਝ ਗਿਰਿਆ ਹੁੰਦਾ ਜਿਵੇਂ। ਮੈਂ ਤਾਂ ਪਿੱਛੇ ਦੇਖਣ ਗਈ ਤਾਂ ਚਾਰ ਪੰਜ ਬੰਦੇ ਆ ਗੇਟ ਕੋਲ ਖੜੇ ਸੀ ਸਾਡੇ, ਤੇ ਉਹ ਭੱਜੇ ਨੇ, ਸਾਨੂੰ ਮਾਰਨ ਆਇਆ ਕੋਈ, ਮਾਰਨ ਆਇਆ ਕਰਨ ਲੱਗ ਗਏ।
ਜੀ।
ਤੇ ਅਸੀਂ ਕਿਹਾ ਵੀ ਐ ਤੁਸੀਂ ਹੈਗਾ ਸਾਡੇ ਘਰ ਦੇ ਅੰਦਰ ਕਿਉਂ ਵੜੇ? ਫਿਰ ਬਾਹਰ ਨਿਕਲ ਗਏ। ਫਿਰ ਮੇਰੇ ਬੇਟੇ ਨੇ ਰੋਕ ਲਿਆ ਵੀ ਐਂ ਜਾਣ ਨਹੀਂ ਦਿੰਦੇ, ਦੱਸੋ ਕੀ ਗੱਲ ਹੈ। ਫਿਰ ਹੁਣ ਉਦੋਂ ਬਾਅਦ ਪੁਲਿਸ ਪਾਲਿਸ ਆਈ ਤੇ ਲੈ ਗਈ ਉਹਨਾਂ ਨੂੰ। ਚਾਰ ਪੰਜ ਜਣੇ ਸੀ ਤੇ ਭੱਜੇ।
ਤੁਸੀਂ ਇਕੱਲੇ ਸੀ ਘਰੇ ਜਾਂ ਹੋਰ ਵੀ ਸੀ?
ਨਹੀਂ, ਮੇਰਾ ਬੇਟਾ ਰਸੀਆ, ਸੰਡੇ ਕਰਕੇ ਘਰੇ ਸੀ।
ਜੀ।
ਹਾਂਜੀ, ਅੱਗੇ ਤਾਂ ਮੈਂ ਇਕੱਲੀ ਹੁੰਦੀ, ਅੱਜ ਮੇਰੇ ਬੇਟੇ ਨਾਲ ਸੀ ਘਰੇ।
ਤੇ ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚ ਗਏ ਸੀ?
ਹਾਂਜੀ ਹਾਂਜੀ, ਉਹ ਆ ਗਏ ਸੀ।
ਤੇ ਹੁਣ ਤੁਸੀਂ ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਹੋ?
ਵੀ ਮੈਨੂੰ ਪਤਾ ਲੱਗੇ ਵੀ ਐਂ ਤਾਂ ਇਹ ਕਿਸੇ ਮਰਜ਼ੀ ਘਰ 'ਚ ਵੜ ਸਕਦੇ ਨੇ। ਐਂ ਤਾਂ ਵੀ ਚਾਰ ਪੰਜ ਬੰਦੇ, ਮੈਂ ਇਕੱਲੀ ਲੇਡੀ ਘਰੇ ਹੋਵੇ, ਜੇ ਅੱਜ ਗੇਟ ਬੰਦ ਸੀ, ਗੇਟ ਖੁੱਲ੍ਹਾ ਹੋਵੇ ਤਾਂ ਤਾਂ ਇੱਥੇ ਵੀ ਆ ਸਕਦੇ ਅੰਦਰ।
ਜੀ।
ਅੱਜ ਤਾਂ ਗੇਟ ਬੰਦ ਸੀ, ਚਲੋ ਬਚਤ ਰਹਿ ਗਈ। ਕਈ ਵਾਰ ਗੇਟ ਖੁੱਲ੍ਹਾ ਵੀ ਹੁੰਦਾ। ਆਪਾਂ ਘਰ ਦੇ ਅੰਦਰ ਨੂੰ, ਅਹ ਵਿਹੜੇ ਅੰਦਰ ਤਾਂ ਆਪਾਂ ਕੱਢ ਸਕਦੇ ਨਾ, ਬੰਦਾ ਅੰਦਰ ਹੀ ਵੜ ਜੂਗਾ ਵਿਹੜੇ ਅੰਦਰ ਤਾਂ। ਉਹ ਫਿਰ ਹੁਣ ਇਹ ਤਾਂ ਸੇਫਟੀ ਜ਼ਿਆਦਾ ਜ਼ਰੂਰੀ ਹੈ ਨਾ।
ਵੀ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਹਾਂਜੀ ਹਾਂਜੀ, ਇਹ ਤਾਂ ਇਹ ਪਤਾ ਲੱਗੇ ਵੀ ਕਿਉਂ ਆਏ ਸੀ, ਕੌਣ ਮ- ਇਹ ਸਾਨੂੰ ਕਹਿੰਦੇ ਕੋਈ ਮਾਰਨ ਆਇਆ ਸੀ, ਕੋਈ ਤੁਹਾਨੂੰ ਮਾਰਨ ਵੀ ਆਇਆ ਸੀ ਕਿ ਤੁਸੀਂ ਆਪੇ ਘਰ ਹੀ ਬਣਾਈਏ, ਪਤਾ ਲੱਗੇ ਨਾ ਕੀ ਚੱਕਰ ਹੈ ਇਹਨਾਂ ਦਾ।
ਤੇ ਪਤਾ ਲੱਗਿਆ ਕੁਝ ਕਿੱਥੋਂ ਦੇ ਬੰਦੇ ਸੀਗੇ?
ਨਹੀਂ, ਮੈਂ- ਮੈਨੂੰ ਤਾਂ ਨਹੀਂ ਆਈਡੀਆ ਜੀ, ਬਾਹਰ ਖੜੇ ਖੜੇ ਸੀ, ਉਹ ਬੇਟੇ ਨੂੰ ਪਤਾ ਹੋਊਗਾ। ਮੈਨੂੰ ਤਾਂ ਮੈਂ ਤਾਂ ਅੰਦਰ ਹੀ ਸੀ, ਮੈਨੂੰ ਇੰਨਾ ਪਤਾ ਨਹੀਂ ਵੀ ਕੌਣ ਸੀ। ਇਹ ਕਹਿੰਦੇ ਐਵੇਂ ਸੀ ਅਹ ਮੁਕਤਸਰ ਸਕੂਲ 'ਚ ਮੈਂ ਡਾਂਸਰ ਹੈ, ਫਲਾਨਾ ਹੈ, ਕਹੀ ਜਾਂਦੇ ਸੀ ਇਹ ਤਾਂ, ਪਰ ਉਹ ਤਾਂ ਹੁਣ ਆਪਾਂ ਨੂੰ ਸੱਚਾਈ ਦਾ ਤਾਂ ਪਤਾ ਨਹੀਂ ਨਾ ਆਪਾਂ ਨੂੰ। ਹਾਂਜੀ।
ਹਾਂਜੀ, ਬਲਰਾਜ ਸਿੰਘ ਪੱਕਾ, ਕੌਂਸਲਰ ਵਾਰਡ ਨੰਬਰ ਸੋਲਾਂ ਤੋਂ।
ਹਾਂਜੀ। ਜੀ ਸਰ, ਹੋਇਆ ਕੀ ਹੈ?
ਇਹ ਨਾ ਜੀ ਫੇਸ ਇੱਕ ਦੇ ਵਿੱਚ ਮਾਡਲ ਟਾਊਨ ਦੇ ਵਿੱਚ ਮੈਨੂੰ ਹੁਣੇ ਫੋਨ ਆਇਆ ਭੈਣ ਜੀ ਦਾ ਵੀ ਬੰਦੇ ਅੰਦਰ ਵੜ ਗਏ। ਅਸੀਂ ਨਾਲ ਦੀ ਨਾਲ ਮੈਂ ਦੋ ਮਿੰਟਾਂ 'ਚ ਮੈਂ ਤੇ ਮੇਰੀ ਵਾਈਫ ਗੱਡੀ ਲੈ ਕੇ ਆ ਗਏ ਤੇ ਜਦੋਂ ਦੇਖਿਆ ਵੀ ਪੰਜ ਜਣੇ ਆਹ ਗੇਟ ਟੱਪ ਕੇ ਅੰਦਰ ਵੜ ਗਏ ਤੇ ਮਾੜੀ ਮਨਸ਼ਾ ਸੀ ਉਹਨਾਂ ਕੋਲੇ।
ਜੀ। ਜੀ।
ਜਿਹੜੇ ਉਹ ਗੱਲ ਕਹਿ ਰਹੇ ਸੀ ਮੈਟਰ ਨਾਲ ਬੰਦੇ ਪੈ ਗਏ ਸਾਡੇ ਅੰਦਰ, ਰੋੜੇ ਮਾਰੇ, ਅੰਦਰ ਇੱਕ ਵੀ ਰੋੜਾ ਨਹੀਂ ਹੈ, ਕੋਈ ਸਮਾਨ ਨਹੀਂ ਹੈ। ਉਹ ਅੰਦਰੋਂ ਫੜੇ ਆ, ਉਹ ਕੁਦਰਤੀ ਮੌਕੇ ਤੇ ਫੜੇ ਗਏ ਤੇ ਅਸੀਂ ਪੁਲਿ-
ਜੀ। ਸਰ, ਉਹਨਾਂ ਕੋਲ ਕੋਈ ਹਥਿਆਰ ਵਗੈਰਾ ਵੀ ਸੀ ਜਾਂ ਕਿਸ ਤਰ੍ਹਾਂ ਸੀ?
ਉਹਨਾਂ ਕੋਲੇ ਜੀ ਹਥਿਆਰ ਤਾਂ ਸਾਨੂੰ ਹੁਣ ਜਲਦਬਾਜ਼ੀ 'ਚ ਕੋਈ ਉਹ ਤੋਂ ਮਿਲਿਆ ਨਹੀਂ ਗਾ, ਪਰ ਬੰਦੇ ਹੋਰ ਵੀ ਸੀਗੇ ਨਾਲ।
ਜੀ।
ਹਾਂਜੀ, ਉਹ ਬੰਦੇ ਮਗਰੋਂ ਭੱਜ ਗਏ, ਇੱਧਰੋਂ ਅਸੀਂ ਆ ਗਏ, ਉਹ ਪੁੱਠੇ ਮੁੜ ਗਏ ਤੇ ਮਨਸ਼ਾ ਉਹਨਾਂ ਦੀ ਗਲਤ ਸੀ।
ਸਰ, ਅੱਛਾ, ਪੁਲਿਸ ਪ੍ਰਸ਼ਾਸਨ ਨੂੰ ਕਹਿੰਦੇ ਇਹਦੇ ਬਾਰੇ ਇਤਲਾਹ ਦਿੱਤੀ?
ਹਾਂਜੀ, ਪ੍ਰਸ਼ਾਸਨ ਨੂੰ ਅਸੀਂ ਇਤਲਾਹ ਕਰਤੀ, ਪ੍ਰਸ਼ਾਸਨ ਆ ਗਿਆ ਸੀਗਾ ਪੰਜ ਸੱਤ ਮਿੰਟਾਂ 'ਚ।
ਜੀ।
ਤੇ ਜਿਹੜੇ ਨਾਲ ਦੇ ਬੰਦੇ ਹੋਰ ਸੀਗੇ, ਅਸੀਂ ਇੱਧਰੋਂ ਆ ਗਏ, ਇੰਨੇ ਉਹ ਦੇਖ ਕੇ ਪੁੱਠੇ ਭੱਜ ਗਏ ਤੇ ਕਹਿ ਰਹੇ ਆ ਵੀ ਅਸੀਂ ਸੰਜੇ ਨਗਰ ਦੇ ਆ। ਤੇ ਹੁਣ ਹੈਰਾਨੀ ਇਹ ਹੈ ਵੀ ਜੇ ਉਹ ਸੰਜੇ ਨਗਰ ਦੇ ਆ ਤੇ ਕਿੱਥੇ ਫੇਸ ਇੱਕ ਤੇ ਕਿੱਥੇ ਸੰਜੇ ਨਗਰ, ਇੱਥੇ ਕੀ ਲੈਣ ਆਏ ਸੀ ਜੀ?
ਬਿਲਕੁਲ। ਸਰ, ਕੋਠੀ ਨੰਬਰ ਕਿੰਨੀ ਹੈਗੀ ਹੈ?
ਕੋਠੀ ਨੰਬਰ ਕਿੰਨੀ ਹੈ ਜੀ? ਦੋ ਸੌ ਪਚਾਸੀ ਨੰਬਰ ਕੋਠੀ ਹੈ ਜੀ।
ਆਈ ਸੀ ਕਿ ਵੀ ਪੰਜ ਵਿਅਕਤੀ ਜਿਹੜਾ ਹੈਗਾ ਵੀ ਸਾਡੇ ਘਰੇ ਵੜ ਗਏ ਸੀ। ਉਹਨਾਂ ਨੂੰ ਵੈਰੀਫਾਈ ਕਰਾ ਅ, ਕਰਨ ਤੋਂ ਬਾਅਦ ਜਿਹੜਾ ਹੈਗਾ ਉਹਨਾਂ ਦੇ ਖਿਲਾਫ ਇੱਕ ਸੌ ਛੱਬੀ, ਇੱਕ ਸੌ ਸੱਤਰ ਬੀਐਨਐਸਐਸ ਤਹਿਤ ਜਿਹੜੀ ਉਹਨਾਂ ਦੇ ਕਾਰਵਾਈ ਕਰਕੇ ਤੇ ਮਾਨਯੋਗ ਜਿਹੜਾ ਐਸਡੀਐਮ ਸਾਹਿਬ ਦੇ ਪੇਸ਼ ਕੀਤਾ ਗਿਆ ਹੈ।
ਸਰ, ਕਿੰਨੇ ਬੰਦੇ ਸੀ?
ਇਹ ਟੋਟਲ ਪੰਜ ਵਿਅਕਤੀ ਸੀਗੇ।
ਤੇ ਇਹਨਾਂ ਕੋਲ ਕੋਈ ਹਥਿਆਰ ਵਗੈਰਾ ਵੀ ਸੀ?
ਨਹੀਂ ਨਹੀਂ, ਕੋਈ ਇਹਨਾਂ ਤੋਂ ਕੋਈ ਵੈਪਨ ਵਗੈਰਾ ਨਹੀਂ ਜਿਹੜਾ ਬਰਾਮਦ ਹੋਇਆ ਤੇ ਇਹਨਾਂ ਖਿਲਾਫ ਜਿਹੜੀ ਇੱਕ ਸੌ ਛੱਬੀ, ਇੱਕ ਸੌ ਸੱਤਰ ਤਹਿਤ ਜਿਹੜੀ ਕਾਰਵਾਈ ਸਾਡੇ ਵੱਲੋਂ ਜਿਹੜੀ ਕੀਤੀ ਜਾ ਚੁੱਕੀ ਹੈ।
ਸਰ, ਕਾਰਨ ਕੀ ਸੀਗਾ ਵੀ ਜਿਹੜੇ ਇੰਨੇ ਬੰਦੇ ਇੱਕ ਘਰ ਦੇ ਵਿੱਚ ਗਏ?
ਇਹ ਜਿਹੜਾ ਹੈਗਾ ਚੀਜ਼ ਜਿਹੜਾ ਹੈਗਾ ਅਸੀਂ ਵੈਰੀਫਾਈ ਕਰ ਰਹੇ ਹਾਂ ਤੇ ਇੱਕ ਜਿਹੜਾ ਹੈ ਜੋ ਮੁੱਢਲੀ ਜਿਹੜੀ ਕਾਰਵਾਈ ਬਣਦੀ ਸੀਗੀ, ਉਸ ਤਹਿਤ ਜਿਹੜਾ ਹੈਗਾ ਇੱਕ ਸੌ ਛੱਬੀ, ਇੱਕ ਸੌ ਸੱਤਰ ਤਹਿਤ ਕਾਰਵਾਈ ਕੀਤੀ ਜਾ ਚੁੱਕੀ ਹੈ।
ਤੇ ਇਹਨਾਂ ਨਾਲ ਹੋਰ ਵੀ ਕੋਈ ਬੰਦੇ ਸੀਗੇ, ਜਿਸ ਤਰ੍ਹਾਂ ਕੱਲ੍ਹ ਦੱਸ ਰਹੇ ਸੀਗੇ ਵੀ ਬਾਹਰ ਖੜੇ ਸੀ, ਉਹਨਾਂ ਕੋਲ ਹਥਿਆਰ ਵਗੈਰਾ ਵੀ?
ਨਹੀਂ, ਹੋਰ ਤਾਂ ਕੋਈ ਗੱਲ ਸਾਹਮਣੇ ਹਜੇ ਤੱਕ ਤਾਂ ਆਈ ਨਹੀਂ, ਬਾਕੀ ਜਿਹੜੀ ਇਸ ਸੰਬੰਧੀ ਅਸੀਂ ਵੈਰੀਫਾਈ ਕਰ ਰਹੇ ਹਾਂ।